ਹਾਂਜੀ, ਸਤਿ ਸ੍ਰੀ ਅਕਾਲ। ਹੋਰ ਜੀ ਕੀ ਹਾਲ ਚਾਲ ਆ ਤੁਹਾਡਾ? ਸਵਾਗਤ ਕਰਿਆ ਜਾਂਦਾ ਹੈ Nehal dairy farm ਤੇ। ਤੇ ਲੈ ਮਿੱਤਰੋ, ਤੁਹਾਡੇ ਫੋਨ ਆਪਾਂ ਨੂੰ ਬਾਹਲੇ ਆਉਂਦੇ ਰਹਿੰਦੇ ਸੀ ਸੂਣ ਵਾਸਤੇ, ਸੂਣ ਤੋਂ ਪਹਿਲਾਂ ਵੀ ਝੋਟੀਆਂ ਨੂੰ ਕੀ ਦਈਏ, ਕੀ ਉਹ ਦਈਏ ਬਾਈ। ਕਈ ਵਾਰਾਂ ਫੋਨ ਚੱਕੇ ਨਹੀਂ ਜਾਂਦੇ ਸੀ। ਆਪਾਂ ਸਾਰੇ ਭੈਣ ਭਰਾਵਾਂ ਵਾਸਤੇ ਵੀਡੀਓ ਪਾ ਦਿਆ ਕਰਾਂਗੇ ਹੁਣ ਆਪਣੇ ਚੈਨਲ 'ਤੇ। ਤੇ Nehal dairy farm ਆਪਣਾ ਚੈਨਲ ਹੈ, ਉਹਨੂੰ ਫੋਲੋ ਕਰ ਲਿਓ। N E H A L Nehal, Nehal ਦੇ ਨਾਂ 'ਤੇ ਆਪਣਾ YouTube channel ਹੈ ਅਤੇ ਆਪਣਾ ਇੰਸਟਾਗ੍ਰਾਮ 'ਤੇ ਵੀ ਚੱਲਦਾ ਸੋਨੀ ਨਹਿਲ, ਸੋਨੀ ਨਹਿਲ ਤਰਵੰਜਾ ਦਸ। ਅਤੇ ਆਪਣਾ ਇੰਸਟਾਗ੍ਰਾਮ ਦੀ I D ਹੈ, ਫੇਸਬੁੱਕ ਦੀ ਹੈਗੀ ਹੈ। ਫੇਸਬੁੱਕ 'ਤੇ ਆਪਾਂ ਘੱਟ ਪਾਉਂਦੇ ਹਾਂ, ਇੰਸਟਾਗ੍ਰਾਮ 'ਤੇ YouTube 'ਤੇ ਹੀ ਪਾਉਂਦੇ ਹਾਂ ਜ਼ਿਆਦਾ। ਅਤੇ ਆਪਣੇ ਕੋਲੇ ਮੱਝਾਂ ਸਾਰੀਆਂ ਬਰੀਡ ਦੀਆਂ ਨੇ, ਟੋਪ ਦੀਆਂ ਵਧੀਆ ਮੱਝਾਂ ਹੁੰਦੀਆਂ ਨੇ ਆਪਣੇ ਕੋਲੇ। ਸੇਲ ਪਰਚੇਜ ਦਾ ਵੀ ਕੰਮ ਕਰਦੇ ਹਾਂ ਆਪਾਂ ਅਤੇ ਆਪਣਾ ਨਾਲ ਦੁੱਧ ਦੇ ਦੁੱਧ ਵੀ ਪਾਉਣਾ, ਆਪਣਾ ਬਰੀਡ 'ਤੇ ਵੀ ਕੰਮ ਆਪਣਾ। ਆਪਣੇ ਕੋਲੇ ਵਧੀਆ ਵਧੀਆ ਪਸ਼ੂ ਰੱਖਦੇ ਹਾਂ ਆਪਾਂ, ਉਹ ਕੰਮ ਨਹੀਂ ਹੈਗਾ ਵੀ ਕੋਈ ਉਹ ਕੋਈ ਦਸ ਕਿੱਲੋ ਦੁੱਧ ਵਾਲੀ। ਆਪਣੇ ਕੋਲੇ ਸਾਰੀਆਂ ਸੋਲਾਂ ਕਿੱਲੋ ਤੋਂ ਸਟਾਰਟਿੰਗ ਆਪਣੀ, ਸੋਲਾਂ ਤੋਂ ਥੱਲੇ ਸਟਾਰਟਿੰਗ ਨਹੀਂ ਹੈਗੀ ਆਪਣੀ ਕੋਈ ਵੀ ਮੱਝ ਦੀ। ਅਤੇ ਜਿੰਨੀਆਂ ਮੱਝਾਂ ਨੇ ਆਪਣੇ ਕੋਲੇ ਆਉਂਦੀਆਂ ਰਹਿੰਦੀਆਂ ਨੇ ਫਾਰਮ 'ਤੇ, ਵੇਚਦੇ ਰਹਿੰਦੇ ਹਾਂ ਅਤੇ ਕੁਛ ਆਪਣੇ ਕੋਲੇ ਘਰੇ ਰੱਖੀਆਂ ਹੋਈਆਂ ਨੇ। ਅਤੇ ਆਪਣੇ ਕੋਲੇ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜਾ ਕੋਈ ਟੀਕਾ ਲਾਉਣਾ, ਆਪਾਂ ਆਹ ਲਾਉਣੇ ਹੁੰਦੇ ਹਾਂ, ਤੁਹਾਨੂੰ ਦਿਖਾ ਦਿੰਦੇ ਹਾਂ। ਬੱਪਕਰੋ ਐਚ ਇਹ ਲਾਉਣੇ ਰਹਿੰਦੇ ਆਪਾਂ। ਇਹ ਦਸ ਐਮ ਤੀਹ ਐਮ ਐਲ 'ਚ ਵੀ ਆਉਂਦਾ, ਦਸ 'ਚ ਵੀ ਆਉਂਦਾ। ਇਹ ਆਪਾਂ ਨੂੰ ਤੀਹ ਵਾਲਾ ਮਿਲਿਆ ਨਹੀਂ, ਆਪਾਂ ਦਸ ਵਾਲੇ ਲਿਆਏ ਸੀ ਅਤੇ ਆਪਾਂ ਆਪ ਹੀ ਲਾ ਲੂ ਦਿੰਦੇ ਹਾਂ, ਇਹ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਆਪਾਂ ਆਪ ਹੀ ਲਾ ਦਿੰਦੇ ਹਾਂ। ਬੱਪਕਰੋ ਐਚ ਹੈ, ਨਾਲ ਸਰੰਜ ਆਉਂਦੀ ਆ। ਆਪਾਂ ਦਸ ਐਮ ਐਲ ਦੀ ਐਕਸਟਰਾ ਲਿਆਏ ਸੀ, ਨਾਲ ਇਹ 'ਚ ਪੰਜ ਦੀ ਆਉਂਦੀ ਹੈ। ਆਹ ਦੇਖੋ, ਇਹਦੇ ਨਾਲ ਪੰਜ ਐਮ ਐਲ ਆਉਂਦੀ ਹੈ, ਨਾਲ ਹੀ ਸੂਈ ਆਉਂਦੀ ਹੈ। ਸੂਈ ਇੱਕ ਵੱਧ ਰੱਖਿਆ ਕਰੋ, ਜਿਹੜੇ ਜਿਹੜੀ ਸੂਈ ਆਪਾਂ ਪਸ਼ੂਆਂ ਦੇ ਲਾਉਣੀ ਆ ਉਹ ਅੱਡ ਹੋਵੇ, ਜਿਹੜੀ ਜਿਹਦੇ 'ਚੋਂ ਟੀਕਾ ਭਰਨਾ ਉਹ ਅੱਡ ਹੋਵੇ। ਉਹ ਮੁੜ ਜਾਂਦੀ ਆ ਜਦੋਂ ਆਪਾਂ ਲਾਉਣੇ ਆ ਨਾ, ਮੂਹਰੋਂ ਮੁੜ ਜਾਂਦੀ ਆ ਉਹ। ਜਦੋਂ ਕਈ ਵਾਰੀ ਆਪਾਂ ਭਰਦੇ ਹਾਂ ਫਿਰ ਉਹ ਪਸ਼ੂ 'ਤੇ ਦੁੱਖ ਲੱਗਦਾ। ਅਤੇ ਆਪਾਂ ਦਿਖਾਉਣੇ ਆ ਝੋਟੀ ਦੇ, ਇਹ ਪੰਜ ਐਮ ਐਲ ਲੱਗਦਾ, ਦਸ ਵੀ ਲੱਗ ਜਾਂਦਾ ਜੇ ਦਿਨ ਥੋੜ੍ਹੇ ਰਹਿੰਦੇ ਹੁਣ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਇੱਕ ਦਸ ਵੀ ਲਾ ਦਿੰਦੇ ਹਾਂ ਅਤੇ ਜੇ ਦਿਨ ਬਾਹਲੇ ਆ ਫਿਰ ਪੰਜ ਲਾ ਦਿੰਦੇ ਹਾਂ।
ਇਹ ਤੀਹ ਐਮ ਐਲ ਤਾਂ ਪੰਜ ਪੰਜ ਦੀ ਡੋਜ਼ਾਂ ਪਹਿਲਾਂ ਲਾ ਦਿਓ ਸੂਣ ਤੋਂ, ਪੰਜ ਤੀਹ ਐਮ ਐਲ ਬਾਅਦ 'ਚ ਲਾ ਦਿਓ, ਛੇ ਬਣ ਜਾਂਦੇ ਨੇ, ਛੇ ਪਹਿਲਾਂ ਹੋ ਗਏ, ਛੇ ਬਾਅਦ 'ਚ ਹੋ ਗਏ। ਅਤੇ ਫਿਰ ਇਹਦੇ ਨਾਲ ਥਣ ਥੁਣ ਝੋਟੀ ਵਧੀਆ ਕੱਢਿਆ ਹੁੰਦੀ ਹੈ, ਚੱਡਾ ਚੁੱਡਾ ਦੁੱਧ 'ਤੇ ਆ ਜਾਂਦਾ ਨੇ। ਆਪਾਂ ਤਾਂ ਖੇਚਲਾ ਕਰਦੇ ਹਾਂ ਕਿੰਨੀ ਹੈ ਨਾ, ਜੇ ਆਪਾਂ ਨੂੰ ਪਸ਼ੂ ਨੇ ਦੁੱਧ ਹੀ ਨਾ ਦਿੱਤਾ, ਪੱਲੋਂ ਖਾਈ ਗਿਆ, ਫਿਰ ਉਹ ਫਾਇਦਾ ਨਹੀਂ, ਫਿਰ ਆਪਾਂ ਨੂੰ ਦਿਲਚਸਪੀ ਵੀ ਨਹੀਂ ਹੁੰਦੀ ਜੇ ਆਪਣੇ ਖਰਚ ਹੀ ਨਾ ਮੁੜੇ। ਅਤੇ ਖਰਚੇ ਮੁੜਨੇ ਵੀ ਜ਼ਰੂਰੀ ਗੱਲ ਹੁੰਦੀ ਆ। ਅਤੇ ਜੇ ਇਹ ਆਪਾਂ ਲਾਵਾਂਗੇ, ਕੋਈ ਦਵਾਈ ਦੇਵਾਂਗੇ, ਅਤੇ ਆਪਾਂ ਇਹਨੂੰ ਹੋਰ ਵੀ ਕੁਛ ਦਿੱਤਾ, ਉਹ ਵੀ ਅਗਲੀ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ, ਦਿਖਾ ਦੱਸਿਆ ਕਰਾਂਗੇ। ਆਪਾਂ ਜਿਹੜਾ ਕੁਛ ਵਰਤਦੇ ਹਾਂ ਉਹੀ ਦੱਸਾਂਗੇ। ਜਿਵੇਂ ਹੁਣ ਇਹ ਪਹਿਲਣ ਝੋਟੀ ਆਪਾਂ ਤੋਂ ਚੌਦਾਂ ਕਿੱਲੋ ਦੁੱਧ, ਪੰਦਰਾਂ ਕਿੱਲੋ ਖੁੱਲ੍ਹਾ ਲੈ ਲਾਂਗੇ ਆਪਾਂ ਇਹ ਤੋਂ, ਝੋਟੀ ਤੋਂ। ਪਹਿਲਣ ਸੂਗੀ ਇਹ। ਅਤੇ ਹੁਣ ਇਹ ਥੋੜ੍ਹਾ ਜਿਹਾ ਐਂ ਕਰਦੀ ਹੈ, ਇਹਨੂੰ ਐਂ ਹੋ ਗਿਆ ਵੀ ਦੇਖ ਲਿਆ ਇਹਨੇ ਵੀ ਮੈਂ ਪਹਿਲਾਂ ਸਰੰਜ ਲੈ ਕੇ ਆ ਗਿਆ ਸੀ ਨਾ, ਅਤੇ ਵੀ ਕਦੇ ਲਾਊਗਾ ਟੀਕਾ ਹੁਣ ਹੁਣ ਉਹਦੇ ਕਰਕੇ ਉਹ ਕਰ ਰਹੀ ਹੈ ਇਹ। ਅਤੇ ਆਹ ਦੇਖੋ, ਅਜੇ ਮਹੀਨਾ ਪਿਆ ਚ ਸੂਣ ਦਾ, ਆ ਪੂਰਾ ਵਧੀਆ ਲੇਵਾ ਲੂਆ ਲੈ ਕੇ ਆਊਗੀ, ਪੂਰਾ ਕੱਢ ਕੇ ਆਊਗੀ ਅਤੇ ਐਂ ਵਧੀਆ ਬਣੂਗੀ ਝੋਟੀ ਇਹ। ਪੂਰੇ ਉੱਚੇ ਕੱਦ ਕਾਠ ਦੀ ਹੈ। ਥੋੜ੍ਹਾ ਜਿਹਾ ਜਿਹੜਾ ਜਿਹਾ ਵੱਡੇ ਕੱਦ ਕਾਠ ਦਾ ਨਾ ਘੱਟ ਦੀਂਹਦਾ ਹੁੰਦਾ ਵੀਡੀਓ 'ਚ, ਜਿਹੜੇ ਛੋਟੇ ਕੱਦ ਕਾਠ ਦਾ ਉਹ ਵੱਡਾ ਲੱਗੂਗਾ ਵੀ ਪਸ਼ੂ ਵੱਡਾ। ਆਹ ਆਪਣੇ ਕੋਲ ਐਮ ਉਨੱਤੀ ਦੀ ਝੋਟੀ ਹੈ। ਹੁਣ ਇਹ ਡਰਾਈ ਕਰਤੀ ਆਪਾਂ, ਦੁੱਧ ਛੱਡਤੀ, ਅਤੇ ਹੁਣ ਇਹ ਸੂਣ ਦਾ ਫਿਰ ਟਾਈਮ ਥੋੜ੍ਹਾ ਰਹਿ ਗਿਆ ਸੀ, ਸਾਢੇ ਕੁ ਤਿੰਨ ਮਹੀਨੇ ਆਪਾਂ ਛੱਡਤੀ ਇਹ। ਇਹਨੇ ਅਠਾਰਾਂ ਪਲੱਸ ਦੁੱਧ ਦਿੱਤਾ। ਆਪਾਂ ਲਾਈਵ ਲਿੰਕ ਚਵਾਇਆ ਕਰਾਂਗੇ। ਆਪਾਂ ਪਹਿਲਾਂ ਕਦੇ ਉਹ ਨਹੀਂ ਲਾਈਵ 'ਚ ਨਹੀਂ ਆਏ, ਹੁਣ ਆਪਾਂ ਚਵਾਇਆ ਕਰਾਂਗੇ। ਆਹ ਜੁਗਰਾਜ ਦੀ ਝੋਟੀ ਆ, ਇਹਨੇ ਸਤਾਰਾਂ ਕਿੱਲੋ ਦੁੱਧ ਦਿੱਤਾ, ਉਹ ਅਠਾਰਾਂ ਸਾਢੇ ਅਠਾਰਾਂ 'ਤੇ ਪਹੁੰਚ ਗਈ ਸੀ। ਆਏ 'ਚ ਦੋ ਮਹੀਨੇ ਰਹਿ ਗਏ, ਉਹ 'ਚ ਵੀ ਦੋ ਮਹੀਨੇ ਰਹਿ ਗਏ। ਇਹਨੇ ਚੌਵੀ ਲੀਟਰ ਦੀ ਮਾਲਕਣ ਆ ਇਹ, ਉਹ ਅਠਾਰਾਂ ਲੀਟਰ ਦੀ ਮਾਲਕਣ ਆ। ਉਹ ਦੂਸਰਾ ਸੂਆ, ਇਹ ਵੀ ਦੂਸਰੇ ਦੀ ਆ, ਉਹ ਪਹਿਲਣਾ ਨੇ, ਚਾਰ ਚਾਰ ਦੰਦ ਨੇ ਜਿਹੜੀਆਂ ਦੋ ਝੋਟੀਆਂ ਨੇ। ਅਤੇ ਆਹ ਖੜ੍ਹੀ ਆਪਣੇ ਕੋਲੇ ਵੱਡੀ ਪਹਿਲਣ ਝੋਟੀ ਆ, ਉੱਨੀ ਲੀਟਰ ਦੁੱਧ ਦਿੱਤਾ। ਕੱਦ ਦੇਖੋ ਤੁਸੀਂ ਕਿੱਡਾ। ਆਪਣੇ ਕੋਲੇ ਬਰੀਡ ਦੇ ਆਪਾਂ ਕੱਟੂਆਂ ਬਾਰੇ ਵੀ ਦੱਸਾਂਗੇ, ਕਿਵੇਂ ਗਰੋਥ ਕਰਦੇ ਨੇ, ਕੀ ਗੱਲ ਆ ਵੀ ਉਹ ਆ, ਸਾਰਾ ਦੱਸਾਂਗੇ, ਦੱਸਿਆ ਕਰਾਂਗੇ। ਆਪਣੇ ਵੀਡੀਓ ਚੈਨਲ ਨਾਲ ਬਣੇ ਰਿਹਾ ਕਰੋ, ਫੋਨ ਆਪਾਂ ਤੋਂ ਚੱਕੇ ਨਹੀਂ ਜਾਂਦੇ। ਹੁਣ ਆਪਾਂ ਹੀ ਬਣਾ ਲਿਆ, ਦੇਖੋ ਝੋਲੀਆਂ ਆਪਣੇ ਕੱਟੂਆਂ ਦੀਆਂ, ਅਤੇ ਦੇਖੋ ਪੂਰੇ ਨਾ ਪਸ਼ੂ ਠੰਡਾ ਸੀਲ ਆ, ਨਾ ਫੁੱਲ ਝੋਲੀਆਂ। ਤੁਹਾਡੇ ਪਹਿਲੇ ਸੂਏ ਆਪਾਂ ਗਾਰੰਟੀ ਲੈਣਾ, ਅਠਾਰਾਂ ਅਠਾਰਾਂ ਕਿੱਲੋ ਦੁੱਧ ਚਵਾ ਦਾਂਗੇ ਆਪਾਂ, ਅਠਾਰਾਂ ਅਠਾਰਾਂ ਕਿੱਲੋ ਪਹਿਲੇ ਸੂਏ ਆਪਾਂ ਦੱਸਿਆ ਕਰਾਂਗੇ। ਉਹ ਕੱਟਾ ਚੌਵੀ ਲੀਟਰ ਵਾਲਾ, ਉਹ ਆਪਾਂ ਵੇਚਦੇ ਨਹੀਂ, ਸੇਲ ਨਹੀਂ ਕਰਦੇ, ਆਪਾਂ ਘਰ ਵਾਸਤੇ ਰੱਖਾਂਗੇ। ਆਏ ਸੀ ਆਪਾਂ ਤੋਂ ਲੈ ਕੇ ਜਾਂਦੇ ਸੀ, ਪੰਜਾਹ ਹਜ਼ਾਰ ਰੁਪਇਆ ਦਿੰਦੇ ਸੀ, ਆਪਾਂ ਪੈਸੇ ਪਿੱਛੇ ਨਹੀਂ ਵੇਚਿਆ ਹੈਗਾ।
ਵੀ ਆਪਾਂ ਵੇਚਣਾ ਹੀ ਨਹੀਂ ਹੈਗਾ, ਰੱਖਣਾ। ਇਹਦਾ ਸਿੰਗ ਟੁੱਟ ਗਿਆ, ਸੰਗਲ ਚੜਾ ਲਿਆ ਸੀ, ਥੋੜ੍ਹੇ ਜਿਹੇ ਦਿਨ ਹੋ ਗਿਆ, ਟੋਪੀ ਜਿਹੀ ਲਹਿ ਗਈ ਇਹਦੀ। ਅਤੇ ਚਲੋ ਆਪਾਂ ਕਿਹੜਾ ਸੇਲ ਕਰਨੀ ਆ ਇਹ, ਫਿਰ ਤਾਂ ਹੋਵੇ। ਅਤੇ ਉਹ ਆਹ ਝੋਟੀ ਸੇਲ ਆਪਣੇ ਕੋਲੇ, ਤਾਜ਼ੀ ਸੂਈ ਹੈ ਅਤੇ ਚੌਦਾਂ ਲੀਟਰ ਦੁੱਧ ਹੈ, ਪੰਦਰਾਂ ਚੌਦਾਂ ਚੌਦਾਂ ਪੰਦਰਾਂ। ਮੈਲੇ ਲੱਗੀ ਆ ਇਹ ਅੱਜ, ਕੱਲ੍ਹ ਆਥਣੇ ਜਿਹੇ ਲੱਗੀ ਆ, ਮੈਲੇ 'ਤੇ ਲੱਗੀ ਆ। ਜਮਾਂ ਆਪਣੇ ਇੱਕ ਮੈਸਾਂ ਦੀ ਖਾਸੀਅਤ ਹੋਊ, ਥਣ ਆਪਣਾ ਮੁੱਠੀ ਵਾਲਾ ਹੋਊ, ਕਦੇ ਵਾਸਤਾ ਜਮਾਂ ਰੂੰ ਵਰਗੀ ਚਵਾਈ ਅਤੇ ਥਣ ਮੁੱਠੀ ਵਾਲਾ ਲੱਗਿਆ ਹੋਊ ਆਪਣੀ ਮੈਸਾਂ ਦੇ। ਇਹੋ ਜਿਹੀ ਗੱਲ ਨਹੀਂ ਹੈਗੀ। ਆਪਾਂ ਜਮਾਂ ਹਰਿਆਣੇ ਦੀਆਂ ਝੋਟੀਆਂ ਹੋਣਗੀਆਂ, ਕੋਈ ਆਪਾਂ ਨੂੰ ਐਂ ਨਹੀਂ ਕਹਿ ਸਕਦਾ ਵੀ ਉਰੋਂ ਝੋਟੀ ਲਈ ਆ। ਹਰਿਆਣੇ ਦੀਆਂ ਝੋਟੀਆਂ ਹੋਣਗੀਆਂ ਆਪਣੇ ਕੋਲੇ ਵਧੀਆ ਟੋਪ ਦੀਆਂ। ਇਹਦਾ ਬੱਚਾ ਮਰ ਗਿਆ ਸੀ ਆਹ ਝੋਟੀ ਦਾ। ਇਹਦਾ ਦੁੱਧ ਸੋਲਾਂ ਲੀਟਰ ਹੈ। ਇਹ ਆਪਾਂ ਸੇਲ ਨਹੀਂ ਕਰਦੇ ਹੈਗੇ, ਫਿਰ ਆਪਾਂ ਨੂੰ ਪੜਤਾ ਨਹੀਂ ਪਾਉਂਦੀ, ਆਪਾਂ ਘਰੇ ਰੱਖ ਲੈਂਦੇ ਹਾਂ ਦੁੱਧ 'ਤੇ, ਦੁੱਧ ਵੀ ਜ਼ਰੂਰੀ ਆ। ਆਹ ਮੈਂਸ ਸੂਈ ਹੋਈ ਹੈ, ਇਹ ਬਾਈ ਲੀਟਰ ਦੀ ਮਾਲਕਣ ਹੈ। ਇਹ ਆਪਣੇ ਕੋਲੇ ਕੱਟੀ ਦਿੱਤੀ ਸੀ ਇਹਨੇ, ਉਹਦੀ ਆਪਣਾ ਕੋਹੇ ਨੂਰ ਦਾ ਸੀਮਨ ਲੱਗਿਆ ਹੋਇਆ ਸੀ। ਵਧੀਆ ਸੀਮਨ ਭਰਾਉਣੇ ਆਪਾਂ ਮਹਿੰਗੇ ਪੂਰੇ। ਅਤੇ ਹੁਣ ਜੇ ਤੁਸੀਂ ਆਹ ਜੇ ਕੋਈ ਕਿਸੇ ਦੀ ਝੋਟੀ ਦੂਜੇ ਸੂਏ, ਪਹਿਲੇ ਸੂਏ ਜਾਂ ਤੀਸਰੇ ਸੂਏ, ਕਦੋਂ ਵੀ ਸੂਵੇ ਆ, ਜ਼ਰੂਰ ਲਾਇਆ ਕਰੋ ਬੱਪ ਕਰੋ ਐਚ। ਅਤੇ ਇਹ ਪੰਜ ਐਮ ਐਲ ਲਾਤਾ, ਜਿਵੇਂ ਇੱਕ ਦੋ ਦਿਨ ਛੱਡ ਕੇ ਲਾ ਦਿਆ ਕਰੋ। ਜਿਵੇਂ ਅੱਜ ਲਾਤਾ, ਕੱਲ੍ਹ ਨੂੰ ਲਾਇਓ, ਪਰਸੋਂ ਨੂੰ ਲਾ ਦਿਓ ਜਾਂ ਚੌਥੇ ਨੂੰ ਲਾ ਦਿਓ। ਪੰਜ ਐਮ ਐਲ ਆਪ ਹੀ ਲਾ ਦਿਆ ਕਰੋ ਦੇਖ ਕੇ, ਪਹਿਲਾਂ ਸੂਈ ਮਾਰ ਕੇ ਵੀ ਨਾਲ 'ਚ ਨਾ ਲੱਗੇ, ਫਿਰ ਲਾ ਤਾ। ਅਤੇ ਇਹਦੀਆਂ ਤੀਹ ਐਮ ਐਲ ਪਹਿਲਾਂ ਲਾ ਦਿਆ ਕਰੋ, ਸੂਣ ਤੋਂ ਛੇ ਹੋ ਜਾਣਗੇ, ਤੀਹ ਐਮ ਐਲ ਬਾਅਦ 'ਚ ਲਾ ਦਿਆ ਕਰੋ। ਵੱਧ ਵੀ ਲਾ ਸਕਦੇ ਹਾਂ, ਸ਼ਾਈਨਿੰਗ ਆਉਂਦੀ ਆ ਪਸ਼ੂ ਦੇ ਪਿੰਡੇ 'ਤੇ, ਵਧੀਆ ਚਮਕ ਆ ਜਾਂਦੀ ਹੈ ਇਹਨਾਂ ਨਾਲ। ਅਤੇ ਦੂਸਰਾ ਨੰਬਰ ਦੁੱਧ ਵੱਧ ਦਿੰਦਾ ਪਸ਼ੂ, ਲੇਵਾ ਲੂਵਾ ਨਿਕਲ ਜਾਂਦਾ। ਇੱਕ ਤਰ੍ਹਾਂ ਵਿਟਾਮਿਨਾਂ ਦਾ ਜਿਵੇਂ ਇਹ ਤੱਤ ਹੀ ਪੂਰੇ ਹੁੰਦੇ ਨੇ ਪਸ਼ੂਆਂ ਦੇ, ਤੱਤ ਹੋ ਜਾਂਦੇ ਨੇ। ਆਪਾਂ ਕਈ ਵਾਰ ਕਰ ਨਹੀਂ ਪਾਉਂਦੇ ਦਾਣੇ ਦੂਣੇ ਦੀ ਹੋਰ, ਉਹਦੇ ਕਰਕੇ ਆਪਾਂ ਤੋਂ ਘਾਟ ਰਹਿ ਜਾਂਦੀ ਹੈ ਅਤੇ ਇਹਦੇ ਨਾਲ ਪੂਰੇ ਹੋ ਜਾਂਦੇ ਨੇ। ਕੋਈ ਉਹ ਨਹੀਂ ਹੈਗਾ ਇਹਦਾ ਵੀ ਲਾ ਤਾ ਆਪਾਂ ਜਾਂ ਕੋਈ ਹੋਰ ਹੋ ਗਿਆ, ਕੋਈ ਚੱਕਰ ਵਾਲੀ ਗੱਲ ਨਹੀਂ। ਪਸ਼ੂ ਨੂੰ ਖੁਰਾਕ ਦੇਣੀ ਚਾਹੀਦੀ ਹੈ ਅਤੇ ਕਲੋਜ਼ ਅਪ ਫੀਡ ਪਾਉਣੀ ਚਾਹੀਦੀ ਹੈ ਜਦੋਂ ਸੂਣ 'ਤੇ ਹੋਵੇ। ਹੁਣ ਆਪਾਂ ਇਹਨੂੰ ਇੱਕ ਗੱਟਾ ਚਾਰਤਾ ਅਤੇ ਇੱਕ ਹੋਰ ਚਾਰਾਂਗੇ, ਦੋ ਗੱਟੇ ਆਪਾਂ ਇਹਨੂੰ ਫੀਡ ਦੇ ਪਾਵਾਂਗੇ। ਬਾਕੀ ਜਿਹੜੀਆਂ ਹੋਰ ਕੋਈ ਜੜੀ ਬੂਟੀ ਜਾਂ ਦਵਾਈ ਦਿੱਤੀ ਆ, ਉਹ ਵੀ ਤੁਹਾਨੂੰ ਅਗਲੀ ਵੀਡੀਓ 'ਚ। ਹੁਣ ਵੀਡੀਓ ਬਾਹਲੀ ਲੰਬੀ ਹੋ ਜੂਗੀ ਆਪਣੀ। ਅਤੇ ਇੱਕ ਆਪਣਾ ਚੈਨਲ ਜ਼ਰੂਰ ਫੋਲੋ ਕਰ ਲਿਓ। ਆਪਾਂ ਤੁਹਾਡੇ ਨੂੰ ਵਧੀਆ ਜਾਣ ਟੋਪ ਵਧੀਆ ਵੀਡੀਓ ਬਣਾ ਕੇ ਭੇਜਿਆ ਕਰਾਂਗੇ ਹਰੇਕ ਦੇ ਕੰਮ ਦੀ। ਅਤੇ ਨਾ ਜਿਹੜੇ ਭਾਈਆਂ ਦਾ ਫੋਨ ਆਉਂਦਾ ਉਹ ਵੀ ਚੈਨਲ 'ਤੇ ਦੇਖ ਲਿਆ ਕਰਨ ਆਪਣੇ 'ਤੇ YouTube 'ਤੇ। ਅਤੇ ਆਪਾਂ ਵੀਡੀਓ ਬਣਾ ਕੇ ਭੇਜਿਆ ਕਰਾਂਗੇ ਹੁਣ ਵੀ ਕਿਵੇਂ ਕੱਟੂਆਂ ਦੀ ਗਰੋਥ ਹੁੰਦੀ ਹੈ, ਕਿਵੇਂ ਉਹ ਹੁੰਦਾ, ਕਿਵੇਂ ਮੱਝਾਂ ਦੁੱਧ ਦਿੰਦੀਆਂ ਨੇ, ਹੈ ਨਾ। ਮੱਝਾਂ ਵਾਸਤੇ ਦਾਣਾ ਦੂਣਾ ਆਲਾ ਜਿਹੜੀ ਸੱਚੀ ਗੱਲ ਆ ਉਹ ਦੱਸਦਾ ਨਹੀਂ, ਹੋਰ ਹੀ ਲੱਲੜ ਭੱਲੜ ਮਾਰ ਦਿੰਦਾ। ਅਤੇ ਫੀਡਾਂ ਫੂਡਾਂ ਦੇ ਚੱਕਰਾਂ 'ਚ ਆਪਾਂ ਪੈਣ ਨਹੀਂ ਦੇਣਾ ਦੇਣਾ ਕਿਸੇ ਭਾਈ ਨੂੰ। ਅਤੇ ਆਪਣੇ ਘਰ ਹੀ ਆ ਸਾਰਾ ਕੁਛ। ਅਤੇ ਆਪਾਂ ਦੁੱਧ ਦੇ ਆਪਾਂ ਮਾਹਰ ਹਾਂ, ਆਪਾਂ ਚੈਲੰਜ ਕਰਕੇ ਵੀ ਕਢਾ ਸਕਦੇ ਹਾਂ ਦੁੱਧ, ਕੋਈ ਉਹ ਨਹੀਂ ਨਾ ਆਪਾਂ ਕਿਤੇ ਦੁੱਧ ਵਾਲਾ ਕਿਤੇ ਕਿਤੇ ਉਹ ਕੋਈ ਆਹ ਦੇਤਾ ਆਹ ਦੇਤਾ, ਜਾਂ ਕਿਸੇ ਦਾ ਪਸ਼ੂ ਨਾ ਗੱਭਣ ਰਹਿੰਦਾ ਹੋਵੇ, ਜਾਂ ਕਿਸੇ ਪਸ਼ੂ 'ਤੇ ਭਾਰ ਰਹਿੰਦਾ ਹੋਵੇ, ਪੈਂਦਾ ਵਾ ਹੋਵੇ, ਉਹ ਵੀ ਆਪਣਾ ਇਲਾਜ ਦੱਸਿਆ ਕਰਾਂਗੇ ਤੁਹਾਨੂੰ, ਦਵਾਈ ਵੀ ਦਿਆ ਕਰਾਂਗੇ। ਕਿਸੇ ਦਾ ਪਸ਼ੂ ਨਾ ਯਾਰ ਖਰਾਬ ਹੋਵੇ। ਆਪਾਂ ਤਾਂ ਇਹ ਗੱਲ ਕਹਿਣੀ ਆ ਵੀ ਕੋਈ ਵੀ ਹੈ ਵੀ ਭਾਈਆਂ ਦਾ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਨੇ, ਹੈ ਨਾ। ਜੇ ਹੁਣ ਸਾਡਾ ਪਸ਼ੂ ਖਰਾਬ ਹੁੰਦਾ ਦੁੱਖ ਹੁੰਦਾ, ਆਈਂ ਤੁਹਾਡਾ ਜਿਵੇਂ ਵੀ ਪਸ਼ੂ ਨਾ ਖਰਾਬ ਹੋਵੇ ਕਿਸੇ ਭੈਣ ਭਾਈ ਦਾ। ਜਿੰਨੇ ਕੁ ਜੋਗੇ ਆਪਾਂ ਨੂੰ ਨੌਲੇਜ ਆ ਉਨੀ ਕੁ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਿਆ ਕਰਾਂਗੇ। ਅਤੇ ਤੁਹਾਡਾ ਹੁਣ ਕਰਿਆ ਜਾਂਦਾ ਧੰਨਵਾਦ। ਵੀਡੀਓ ਲੰਬੀ ਹੋ ਗਈ ਦਸ ਮਿੰਟਾਂ ਦੀ। ਅਤੇ ਆਪਣੇ ਚੈਨਲ ਨੂੰ ਕਿਰਪਾ ਕਰਕੇ ਅੱਗੇ ਸ਼ੇਅਰ ਕਰ ਦਿਓ ਅਤੇ ਤੁਹਾਡੇ ਤੁਹਾਡਾ ਸਹਿਯੋਗ ਦੀ ਲੋੜ, ਆਪਣਾ ਚੈਨਲ ਚੱਲ ਪਊਗਾ। ਅਤੇ ਧੰਨਵਾਦ ਜੀ।